ਕੀ ਤੁਸੀਂ ਕਦੇ ਸੋਚਿਆ ਹੈ ਕਿ ਜ਼ਿੰਦਗੀ ਦੇ ਸਭ ਤੋਂ ਵੱਡੇ ਸਬਕ ਸ਼ੋਰ ਵਿੱਚ ਨਹੀਂ, ਖਾਮੋਸ਼ੀ ਵਿੱਚ ਮਿਲਦੇ ਨੇ? ਅਸੀਂ ਹਰ ਰੋਜ਼ ਸ਼ੋਰ ਨਾਲ ਘਿਰੇ ਰਹਿੰਦੇ ਹਾਂ। ਲੋਕਾਂ ਦੀਆਂ ਗੱਲਾਂ, ਦੁਨੀਆ ਦਾ ਹੰਗਾਮਾ, ਆਪਣੇ ਦਿਮਾਗ ਦੀਆਂ ਉਲਝਣਾਂ। ਪਰ ਸੱਚ ਇਹ ਹੈ, ਅਸਲ ਸੂਝ ਉਸ ਵੇਲੇ ਜੰਮਦੀ ਹੈ ਜਦੋਂ ਅਸੀਂ ਚੁੱਪ ਹੋ ਕੇ ਵੇਖਣਾ ਸਿੱਖ ਲੈਂਦੇ ਹਾਂ। ਸਭ ਤੁਹਾਨੂੰ ਕਹਿੰਦੇ ਨੇ, ਬੋਲੋ, ਆਪਣੀ ਆਵਾਜ਼ ਬੁਲੰਦ ਕਰੋ। ਪਰ ਕੀ ਹੋਵੇ ਜੇ ਸਭ ਤੋਂ ਵੱਡੀ ਤਾਕਤ ਹੈ ਕੁਝ ਵੀ ਨਾ ਕਹਿਣਾ? ਖਾਮੋਸ਼ ਨਿਗਰਾਨੀ ਇੱਕ ਐਸੀ ਤਾਕਤ ਹੈ ਜੋ ਸਾਨੂੰ ਜ਼ਿੰਦਗੀ ਨੂੰ ਬਹੁਤ ਡੂੰਘਾਈ ਨਾਲ ਸਮਝਣ ਦੀ ਸਮਰੱਥਾ ਦਿੰਦੀ ਹੈ। ਅਸਲ ਸੁਪਰ ਪਾਵਰ ਬੋਲਣ ਵਿੱਚ ਨਹੀਂ, ਸੁਣਨ ਤੇ ਵੇਖਣ ਵਿੱਚ। ਇੱਕ ਖਾਮੋਸ਼ ਦਿਮਾਗ ਉਹੀ ਗੱਲਾਂ ਸਮਝਦਾ ਹੈ ਜੋ ਸ਼ੋਰ ਵਿੱਚ ਛੁਪ ਜਾਂਦੀਆਂ ਨੇ। ਅਕਸਰ ਅਸੀਂ ਲਗਾਤਾਰ ਰਿਐਕਟ ਕਰਦੇ ਰਹਿੰਦੇ ਹਾਂ ਤੇ ਸਭ ਤੋਂ ਜ਼ਰੂਰੀ ਡਿਟੇਲ ਗੁਆ ਬੈਠਦੇ ਹਾਂ। ਫਰਕ ਹੈ ਵੇਖਣ ਤੇ ਸੱਚਮੁੱਚ ਦੇਖਣ ਵਿੱਚ, ਸੁਣਨ ਤੇ ਸੱਚਮੁੱਚ ਸੁਣਨ ਵਿੱਚ। ਜਦੋਂ ਅਸੀਂ ਆਪਣੇ ਅੰਦਰਲੇ ਸ਼ੋਰ ਨੂੰ ਚੁੱਪ ਕਰਾ ਦਿੰਦੇ ਹਾਂ, ਤਾਂ ਬਾਹਰ ਦੀ ਦੁਨੀਆ ਦੇ ਨਵੇਂ ਰੰਗ ਸਾਹਮਣੇ ਆਉਂਦੇ ਨੇ। ਉਹ ਛੋਟੇ-ਛੋਟੇ ਇਸ਼ਾਰੇ, ਉਹ ਪੈਟਰਨ ਜੋ ਸਿਰਫ ਨਿਗਰਾਨ ਅੱਖ ਹੀ ਦੇਖ ਸਕਦੀ ਹੈ। ਖਾਮੋਸ਼ ਨਿਗਰਾਨੀ ਰਿਸ਼ਤਿਆਂ ਨੂੰ ਸੁਧਾਰਦੀ ਹੈ, ਗੱਲਬਾਤ ਨੂੰ ਆਸਾਨ ਕਰਦੀ ਹੈ, ਟਕਰਾਅ ਨੂੰ ਘਟਾਉਂਦੀ ਹੈ। ਸੋਚੋ, ਜਦੋਂ ਤੁਸੀਂ ਕਿਸੇ ਮੁਸ਼ਕਿਲ ਗੱਲਬਾਤ ਵਿੱਚ ਹੋ ਤੇ ਚੁੱਪ ਰਹਿ ਕੇ ਪਹਿਲਾਂ ਸੁਣਦੇ ਹੋ, ਤਾਂ ਜਵਾਬ ਹਮੇਸ਼ਾ ਸਹੀ ਹੁੰਦਾ ਹੈ। ਨਵੀਂ ਚੀਜ਼ ਸਿੱਖਣ ਲਈ ਵੀ ਪਹਿਲਾਂ ਵੇਖਣਾ ਹੀ ਸਭ ਤੋਂ ਤੇਜ਼ ਰਸਤਾ ਹੈ। ਅਤੇ ਮੌਕੇ, ਉਹ ਤਾਂ ਹਮੇਸ਼ਾ ਉਹਨਾਂ ਨੂੰ ਹੀ ਮਿਲਦੇ ਨੇ ਜੋ ਚੁੱਪ ਰਹਿ ਕੇ ਸਭ ਕੁਝ ਸਮਝਦੇ ਨੇ। ਤੁਰੰਤ ਰਿਐਕਟ ਕਰਨਾ ਸਾਨੂੰ ਕਦੇ ਡੂੰਘੀ ਸੂਝ ਨਹੀਂ ਦੇ ਸਕਦਾ। ਪਰ ਜਦੋਂ ਅਸੀਂ ਖਾਮੋਸ਼ੀ ਨਾਲ ਵੇਖਦੇ ਹਾਂ, ਤਾਂ ਅਸਲੀ ਕ੍ਰਿਟੀਕਲ ਥਿੰਕਿੰਗ ਤੇ ਪ੍ਰੋਬਲਮ ਸੋਲਵਿੰਗ ਜੰਮਦੀ ਹੈ। ਦੁਨੀਆ ਦੇ ਕਈ ਵੱਡੇ ਬ੍ਰੇਕ ਥਰੂ ਸਿਰਫ ਖਾਮੋਸ਼ ਨਿਗਰਾਨੀ ਦਾ ਨਤੀਜਾ ਸਨ। ਤਾਂ ਆਪਣੀ ਨਿਗਰਾਨੀ ਦੀ ਯਾਤਰਾ ਅੱਜ ਤੋਂ ਸ਼ੁਰੂ ਕਰੋ। ਰੋਜ਼ ਕੁਝ ਮਿੰਟ ਕੱਢੋ, ਬਿਨਾਂ ਜੱਜ ਕੀਤੇ ਲੋਕਾਂ ਨੂੰ ਵੇਖੋ, ਕੁਦਰਤ ਨੂੰ ਤੱਕੋ, ਆਪਣੇ ਅੰਦਰਲੇ ਸ਼ੋਰ ਨੂੰ ਚੁੱਪ ਕਰਾਓ। ਤੁਸੀਂ ਵੇਖੋਗੇ ਕਿ ਇਹ ਇੱਕ ਛੋਟਾ ਜਿਹਾ ਕਦਮ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਲਿਆਵੇਗਾ। ਯਾਦ ਰੱਖੋ, ਜ਼ਿੰਦਗੀ ਦੇ ਸਭ ਤੋਂ ਵੱਡੇ ਸਬਕ ਸ਼ੋਰ ਵਿੱਚ ਨਹੀਂ, ਖਾਮੋਸ਼ੀ ਵਿੱਚ ਮਿਲਦੇ ਨੇ। ਖਾਮੋਸ਼ ਨਿਗਰਾਨੀ ਨੂੰ ਆਪਣੀ ਆਦਤ ਬਣਾਓ ਤੇ ਵੇਖੋ ਕਿ ਤੁਸੀਂ ਕਿਵੇਂ ਹਰ ਪਲ ਹੋਰ ਡੂੰਘਾ, ਹੋਰ ਸਮਝਦਾਰ ਤੇ ਹੋਰ ਪਾਰਖੂ ਬਣਦੇ ਹੋ। ਇਹ ਸਨ ਕੁਝ ਪੰਨੇ ਜ਼ਿੰਦਗੀ ਦੇ, ਜਿਸ ਵਿੱਚ ਅੱਜ ਅਸੀਂ ਸਿਖਾਉਣ ਦੀ ਕੋਸ਼ਿਸ਼ ਕੀਤੀ the power of silent observation, khamosh nigarani di taqat। ਉਮੀਦ ਕਰਦੇ ਹਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।